ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਆਪਣੇ ਚੈਨਲ Maa ka pyarorvlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਅੱਗੇ ਦੋਹੇ ਹੱਥ ਜੋੜ ਕੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਜੀ ਸਾਰਿਆਂ ਦੇ ਘਰਾਂ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਉਣ ਤੇ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ। ਕੱਲ ਆਪਾਂ ਨੇ ਇੱਕ ਵੀਡੀਓ ਅਪਲੋਡ ਕੀਤੀ ਸੀ ਕਿ ਜਿਨ੍ਹਾਂ ਭੈਣ ਭਰਾਵਾਂ ਦੇ ਹਨਾ ਬੱਚਿਆਂ ਦੇ ਜਾਂ ਸੰਜੋਗ ਨਹੀਂ ਮਿਲ ਰਹੇ, ਤਾਂ ਉਹ ਇਸ ਤਰੀਕੇ ਨਾਲ ਵਾਹਿਗੁਰੂ ਜੀ ਅੱਗੇ ਅਰਦਾਸ ਕਰੋ ਤੇ ਵਾਹਿਗੁਰੂ ਜੀ ਜ਼ਰੂਰ ਅਰਦਾਸ ਸੁਣਦੇ ਨੇ। ਤੇ ਇੱਕ ਮੈਂ ਟੋਟਕੇ ਬਾਰੇ ਦੱਸਿਆ ਸੀਗਾ, ਉਸ ਬਾਰੇ ਹਨਾ ਬਹੁਤ ਭੈਣ ਭਰਾਵਾਂ ਨੇ ਮੈਨੂੰ ਪੁੱਛਿਆ ਤੇ ਮੈਂ ਨਾ ਜਵਾਬ ਦਿੰਦੇ ਦਿੰਦੇ ਵੀ ਥੱਕ ਗਈ ਆ, ਤੇ ਇਸ ਲਈ ਮੈਂ ਇਹ ਵੀਡੀਓ ਬਣਾ ਰਹੀ ਆ। ਤੇ ਇਸ ਵੀਡੀਓ ਨੂੰ ਦੇਖੋ, ਬਣਾਉਣ ਦਾ ਮੇਰਾ ਮਕਸਦ ਹੈ ਸਿਰਫ ਭੈਣ ਭਰਾਵਾਂ ਦੀ ਡਿਮਾਂਡ ਤੇ, ਕਿਉਂਕਿ ਜੋ ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ ਗੱਲਾਂ ਹੁੰਦੀਆਂ ਨੇ ਹਨਾ, ਉਹ ਜੀਵਨ ਦੇ ਵਿੱਚ ਬਹੁਤ ਕੰਮ ਆਉਂਦੀਆਂ ਨੇਗੀਆਂ। ਤੇ ਇਸ ਤਰੀਕੇ ਨਾਲ ਦੇਖੋ, ਭਰੋਸਾ ਤੁਸੀਂ ਨੇ ਵਾਹਿਗੁਰੂ ਜੀ ਤੇ ਹੀ ਰੱਖਣਾ ਹੈ। ਤੇ ਮੈਂ ਤੁਹਾਨੂੰ ਇਹ ਟੋਟਕਾ ਜੋ ਦੱਸ ਰਹੀ ਹਾਂ, ਇਹਦੇ ਵਾਸਤੇ ਤੁਸੀਂ ਕੀ ਕਰਨਾ ਹੈ, ਇੱਕ ਲਾਲ ਕੱਪੜਾ ਲੈ ਲੈਣਾ ਹੈ। ਦੇਖੋ, ਅਗਰ ਤਾਂ ਤੁਸੀਂ ਹਨਾ ਵਹਿਮ ਕਰੋਗੇ ਵੀ ਹਾਂ ਪਤਾ ਨਹੀਂ ਹੋਊਗਾ, ਪਤਾ ਨਹੀਂ ਨਹੀਂ ਹੋਊਗਾ, ਤੇ ਦੇਖੋ ਜਿਹਨੂੰ ਚੰਗਾ ਲੱਗੂ ਉਹ ਕਰ ਲਿਓ, ਪਰ ਇਹ ਨਾ ਸੋਚਿਓ ਹਨਾ ਵੀ ਪਤਾ ਨਹੀਂ ਇਹ ਸਾਨੂੰ ਬਾਹਮਣਾਂ ਵਾਂਗੂ ਹਨਾ ਪੰਡਤਾਂ ਵਾਂਗੂ ਲਾ ਲਓ ਵੀ ਵਹਿਮਾਂ ਭਰਮਾਂ ਚ ਪਾਉਂਦੀ ਹੈ, ਕੋਈ ਜੋਤਿਸ਼ ਵਿੱਦਿਆ ਕਰਨ ਦੀ ਹੈ ਜਾਂ ਕੁਝ ਵੀ ਹਨਾ, ਇਹ ਚੀਜ਼ ਨਾ ਕਰਿਓ ਪਲੀਜ਼। ਜਿਹਨੂੰ ਚੰਗੀ ਲੱਗੂ ਉਹ ਦੇਖ ਲਿਓ, ਪਰ ਗਲਤ ਕਮੈਂਟ ਬਿਲਕੁਲ ਨਾ ਕਰਿਓ, ਕਿਉਂਕਿ ਫਿਰ ਮੈਨੂੰ ਨਾ ਇਹ ਹੋ ਜਾਂਦਾ ਵੀ ਦੇਖੋ ਮੇਰਾ ਇਹਦੇ ਵਿੱਚ ਜਦੋਂ ਕੋਈ ਵੀ ਗਲਤ। ਤੇ ਹਾਂਜੀ, ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ ਹੈ, ਤੁਸੀਂ ਨੇ ਨਾ ਥੋੜਾ ਜਿਹਾ ਨਾ ਗੋਹਾ ਲੈ ਲੈਣਾ। ਗੋਹਾ ਗਿੱਲਾ, ਮਤਲਬ ਕਿ ਜਿਹੜਾ ਆਪਣੇ ਚਾਹੇ ਮੱਝ ਦਾ ਹੋਵੇ ਚਾਹੇ ਗਾਂ ਦਾ ਹੋਵੇ, ਉਹ ਕੋਈ ਤੁਸੀਂ ਵਹਿਮ ਨਹੀਂ ਕਰਨਾ ਵੀ ਕਿਸ ਚੀਜ਼ ਦਾ ਹੋਵੇ। ਅਗਰ ਤਾਂ ਤੁਸੀਂ ਹਨਾ ਜਿੱਦਾਂ ਕਿ ਮੁੰਡਾ ਉਹਦੇ ਵਾਸਤੇ ਹਨਾ ਕੁੜੀ ਲੱਭ ਰਹੇ ਹੋ, ਜਾਂ ਕੁੜੀ ਵਾਸਤੇ ਤੁਸੀਂ ਮੁੰਡਾ ਲੱਭ ਰਹੇ ਹੋ, ਜਾਂ ਭੈਣ ਆਪਦੇ ਭਰਾ ਵਾਸਤੇ ਪਿੱਛੇ ਵੀ ਹਨਾ ਆਪਦੇ ਬੇਟੇ ਵਾਸਤੇ ਤੁਸੀਂ ਕਰ ਰਹੇ ਹੋ, ਜੋ ਵੀ ਤੁਸੀਂ, ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਅਗਰ ਤਾਂ ਤੁਸੀਂ ਹਨਾ ਲੜਕੇ ਵਾਸਤੇ ਬਣਾ ਰਹੇ ਹੋ ਤਾਂ ਤੁਸੀਂ ਲੜਕੀ ਬਣਾਉਣੀ ਆ ਉਸ ਗੋਹੇ ਦੀ, ਮਤਲਬ ਕਿ ਆਪਾਂ ਇੱਕ ਸ਼ੇਪ ਦੇ ਦੇਣੀ ਆ ਉਹਨੂੰ ਲੜਕੀ ਦੀ ਤਰ੍ਹਾਂ। ਤੇ ਅਗਰ ਤੁਸੀਂ ਹਨਾ ਲੜਕੇ ਵਾਸਤੇ ਬਣਾ ਰਹੇ ਹੋ, ਸੌਰੀ ਲੜਕੀ ਵਾਸਤੇ ਬਣਾ ਰਹੇ ਹੋ ਵੀ ਲੜਕਾ ਬਣਾਉਣਾ ਨਾ, ਵੀ ਆਪਣੀ ਲੜਕੀ ਦਾ ਰਿਸ਼ਤਾ ਨਹੀਂ ਹੋ ਰਿਹਾ ਵੀ ਆਪਾਂ ਉਹਦੇ ਵਾਸਤੇ ਕਰਨਾ, ਤਾਂ ਤੁਸੀਂ ਉਸ ਨੂੰ ਲੜਕੇ ਦੀ ਸ਼ੇਪ ਦੇ ਦੇਣੀ ਆ। ਇੱਕ ਤੁਸੀਂ ਲਾਲ ਕੱਪੜਾ ਲੈ ਲੈਣਾ, ਸੂਤੀ ਲੈ ਲਿਓ ਚਾਹੇ, ਕਿਉਂਕਿ ਰੇਸ਼ਮੀ ਨਾਲ ਥੋੜਾ ਜਿਹਾ ਔਖਾ ਹੋ ਜਾਂਦਾ, ਮਤਲਬ ਕਿ ਸੂਤੀ ਕੱਪੜਾ ਲੈ ਲੈਣਾ। ਅਗਰ ਤਾਂ ਤੁਸੀਂ ਆਪਣੀ ਬੇਟੀ ਦੇ ਵਾਸਤੇ ਵਰ ਲੱਭ ਰਹੇ ਹੋ, ਕੋਈ ਸੰਜੋਗ ਨਹੀਂ ਮਿਲ ਰਿਹਾ, ਤਾਂ ਤੁਸੀਂ ਉਹਦੇ ਵਿੱਚੋਂ ਥੋੜਾ ਜਿਹਾ ਕੱਪੜਾ ਪਾੜ ਲੈਣਾ, ਉਹਦੇ ਜਿਹੜਾ ਸਿਰ ਵਾਲਾ ਸਾਈਡ ਹੋ ਗਈ, ਇੱਕ ਸਿਰ ਬਣਾ ਲੈਣਾ, ਹੱਥ ਲੱਤਾਂ ਉਵੇਂ ਜਿਵੇਂ ਹਨਾ। ਤੇ ਜਿਹੜੇ ਪੁਰਾਣੇ ਨੇ ਹਨਾ ਉਹਨਾਂ ਨੂੰ ਪਤਾ ਹੋਊਗਾ, ਕਿਉਂਕਿ ਉਹਨਾਂ ਨੇ ਇਹ ਚੀਜ਼ ਦੇਖੀ ਵੀ ਹੋਣੀ ਹੈ, ਕਿਉਂਕਿ ਮੈਂ ਵੀ ਇਹ ਬਚਪਨ 'ਚ ਬਹੁਤ ਵਾਰੀ ਦੇਖੀ ਹੈ ਨਾ। ਤੇ ਇਸ ਤਰੀਕੇ ਦੇ ਨਾਲ ਤੁਸੀਂ ਨਾ ਉਹਦੇ ਸਿਰ ਤੇ ਲਪੇਟ ਦੇਣਾ, ਜਿਹੜਾ ਬਾਕੀ ਕੱਪੜਾ ਹੋਊ ਉਹਦੇ ਪਿੰਡੇ ਤੇ ਲਪੇਟ ਦੇਣਾ। ਅਗਰ ਤੁਸੀਂ ਆਪਣੇ ਬੇਟੇ ਵਾਸਤੇ ਜਾਂ ਆਪਣੇ ਭਰਾ ਵਾਸਤੇ ਜਾਂ ਹਨਾ ਲੜਕੀ ਮਤਲਬ ਕਿ ਲੱਭਣੀ ਹੈ ਵੀ ਹਾਂ ਉਹਦਾ ਰਿਸ਼ਤਾ ਹੋ ਜਾਵੇ, ਤਾਂ ਤੁਸੀਂ ਉਹਨੂੰ ਇੱਕ ਲੜਕੀ ਦੀ ਸ਼ੇਪ ਦੇ ਦੇਣੀ ਹੈ, ਇੱਕ ਬਿੰਦੀ ਵਗੈਰਾ ਲਗਾ ਕੇ ਹਨਾ ਉਹਦੇ ਮਤਲਬ ਕਿ ਸਾਰੀ ਦੇ ਉੱਤੇ ਇੱਕ ਲਾਲ ਕੱਪੜਾ ਲਪੇਟ ਦੇਣਾ। ਫਿਰ ਤੁਸੀਂ ਨੇ ਉਸ ਨੂੰ ਜਿਸ ਦਾ ਰਿਸ਼ਤਾ ਨਹੀਂ ਹੋ ਰਿਹਾ ਉਸ ਤੋਂ ਕਿਸੇ ਉੱਚੀ ਜਗ੍ਹਾ ਰਖਾ ਦੇਣਾ।
ਉੱਚੀ ਜਗ੍ਹਾ ਰਖਾ ਕੇ, ਇਹ ਸਿਰਫ ਇੱਕ ਜਿੱਦਾਂ ਕਿ ਟੋਟਕਾ ਲਾ ਲਓ ਹੁੰਦਾ ਹੈ ਨਾ। ਉਸ ਤੋਂ ਬਾਅਦ ਤੁਸੀਂ ਨੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਹੈ ਕਿ ਵਾਹਿਗੁਰੂ ਜੀ, ਜਿਹਦੇ ਵੀ ਰਿਸ਼ਤੇ ਬਾਰੇ ਤੁਸੀਂ ਇਹ ਕਹਿਣਾ ਹੈਗਾ ਕਿ ਇਸ ਦਾ ਸੰਜੋਗ ਤੁਸੀਂ ਖੁਦ ਮਿਲਾਉਣ ਵਾਲੇ ਹੋ, ਕਿਰਪਾ ਕਰਨੀ ਵਾਹਿਗੁਰੂ ਜੀ, ਅਗਰ ਸਾਡੇ ਹੈ ਨਾ ਕਰਮਾਂ ਦੇ ਵਿੱਚ ਨਹੀਂ ਹੈਗਾ ਸੰਜੋਗ ਹਨਾ, ਇਸ ਦਾ ਰਿਸ਼ਤਾ ਕੋਈ ਨਹੀਂ ਚਲੋ ਹੁੰਦਾ, ਕਈ ਵਾਰੀ ਹੁੰਦਾ ਆਪਾਂ ਨੂੰ ਵੀ ਰਿਸ਼ਤਾ ਕਿਤੇ ਬੰਨ ਤਾਂ ਨਹੀਂ ਦਿੱਤਾ ਹੈ। ਬਾਕੀ ਅੱਜ ਕੱਲ ਤੁਹਾਨੂੰ ਪਤਾ ਹੀ ਹੈ ਵੀ ਹਨਾ ਲੜਕੇ ਲੜਕੀਆਂ ਥੋੜਾ ਜਿਹਾ ਵਿਆਹ ਤੋਂ ਕਤਰਾਉਣ ਵੀ ਲੱਗ ਗਏ ਨੇ, ਕਿਉਂਕਿ ਮਾਹੌਲ ਹੀ ਇਦਾਂ ਦੇ ਹੋਏ ਪਏ ਹੈਗੇ। ਤੇ ਬਸ ਅਰਦਾਸ ਜ਼ਰੂਰ ਕਰਨੀ ਹੈ ਕਿ ਵਾਹਿਗੁਰੂ ਜੀ ਤੁਸੀਂ ਹੀ ਸੰਜੋਗ ਮਿਲਾਉਣ ਵਾਲੇ ਹੋ, ਇਹ ਤਾਂ ਸਿਰਫ ਇੱਕ ਜਰੀਆ ਹੁੰਦਾ, ਇੱਕ ਬਜ਼ੁਰਗਾਂ ਦੇ ਦੱਸੇ ਹੋਏ ਟੋਟਕੇ ਨੇ ਹਨਾ। ਇਹ ਵਿਸ਼ਵਾਸ ਤੁਸੀਂ ਸਿਰਫ ਗੁਰੂ ਸਾਹਿਬ ਜੀ ਤੇ ਰੱਖਣਾ ਕਿ ਜੋ ਅਸੀਂ ਕਰ ਰਹੇ ਹਾਂ ਇਸ ਦੇ ਵਿੱਚ ਵਾਹਿਗੁਰੂ ਜੀ ਸਾਡਾ ਇਹ ਪੂਰਾ ਕਰਨਗੇ ਤੇ ਸਾਡੇ ਬੱਚੇ ਦਾ ਜਾਂ ਬੱਚੀ ਦਾ ਰਿਸ਼ਤਾ ਜ਼ਰੂਰ ਕਰਵਾਉਣਗੇ। ਇਹ ਤੁਸੀਂ ਰੱਖ ਦੇਣਾ ਤੇ ਇਹ ਤੁਸੀਂ ਕਦੋਂ ਤੱਕ ਰੱਖਣਾ ਹੈ ਇਹ ਮੈਂ ਤੁਹਾਨੂੰ ਬਾਅਦ ਦੇ ਵਿੱਚ ਦੱਸਦੀ ਹਾਂ ਹਨਾ। ਉਸ ਤੋਂ ਬਾਅਦ ਫਿਰ ਤੁਸੀਂ ਨੇ ਹਨਾ ਸਵੇਰੇ ਇਹ ਚੀਜ਼ ਕਰਨ ਤੋਂ ਪਹਿਲਾਂ ਥੋੜਾ ਜਿਹਾ ਦੇਸੀ ਘਿਓ ਦਾ ਪ੍ਰਸ਼ਾਦ ਸਜਾ ਲੈਣਾ, ਕੇਸੀ ਇਸ਼ਨਾਨ ਕਰਨਾ, ਜਪਜੀ ਸਾਹਿਬ ਜੀ ਤੇ ਆਨੰਦ ਸਾਹਿਬ ਜੀ ਦਾ ਪਾਠ ਕਰਨਾ, ਪ੍ਰਸ਼ਾਦ ਨੂੰ ਅੱਗੇ ਰੱਖ ਲੈਣਾ, ਫਿਰ ਕਿਰਪਾਨ ਨਾਲ ਭੇਟਾ ਦੇਣੀ ਹੈਗੀ। ਉਸ ਤੋਂ ਬਾਅਦ ਖੜੇ ਹੋ ਕੇ ਅਰਦਾਸ ਕਰਨੀ ਹੈ ਕਿ ਹੇ ਵਾਹਿਗੁਰੂ ਜੀ, ਮੇਰੇ ਬੱਚੇ ਦਾ ਜਾਂ ਬੱਚੀ ਦਾ, ਭੈਣ ਭਰਾ ਜਿਹਦੇ ਵਾਸਤੇ ਵੀ ਤੁਸੀਂ ਕਰਨਾ ਕਿ ਰਿਸ਼ਤਾ ਨਹੀਂ ਹੋ ਰਿਹਾ, ਅੰਗ ਸੰਗ ਸਹਾਈ ਹੋ ਕੇ ਸਾਡੇ ਇਸ ਕਾਰਜ ਨੂੰ ਨਿਰਵਿਘਨਤਾ ਸਹਿਤ ਕਰਵਾ ਦੇਣਾ। ਤੇ ਤੁਸੀਂ ਨੇ ਦੇਖੋ ਭਰੋਸਾ ਰੱਖਣਾ ਵਾਹਿਗੁਰੂ ਜੀ ਤੇ, ਇਹ ਮਨ ਨਹੀਂ ਡਲਾਉਣਾ, ਦਿਮਾਗ ਦੇ ਘੋੜੇ ਨਹੀਂ ਡਲਾਉਣੇ ਨਾ ਵੀ ਪਤਾ ਨਹੀਂ ਹੋਊਗਾ ਪਤਾ ਨਹੀਂ ਨਹੀਂ ਹੋਊਗਾ। ਅਗਰ ਤੁਸੀਂ ਵਿਸ਼ਵਾਸ ਰੱਖੋਗੇ ਤਾਂ ਕਹਿੰਦੇ ਵਿਸ਼ਵਾਸ ਦੇ ਨਾਲ ਆਪਣੇ ਜਿਹੜੇ ਨਹੀਂ ਵੀ ਹੁੰਦਾ ਹੁੰਦਾ ਨਾ ਵਾਹਿਗੁਰੂ ਜੀ ਉਹ ਵੀ ਤੁਹਾਡੇ ਕਰਮਾਂ ਦੇ ਵਿੱਚ ਲਿਖ ਦਿੰਦੇ ਨੇਗੇ। ਤੁਸੀਂ ਪੁਰਾਣੀਆਂ ਬਹੁਤ ਸਾਖੀਆਂ ਪੜ੍ਹੀਆਂ ਹੋਣਗੀਆਂ ਹਨਾ, ਤੇ ਤੁਸੀਂ ਨੇ ਇਸ ਤਰੀਕੇ ਨਾਲ ਜਿਹੜਾ ਉਹ ਪ੍ਰਸ਼ਾਦ ਹੈ ਭੋਗ ਲਵਾ ਕੇ ਗੁਰੂ ਸਾਹਿਬਾਂ ਜੀ ਦਾ ਹਨਾ ਕੱਢ ਕੇ, ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਭੋਗ ਲਵਾਇਆ ਜਾਂਦਾ ਹੈ ਨਾ, ਜਿਹੜੇ ਨੂੰ ਨਹੀਂ ਪਤਾ ਹੈਗਾ ਤਾਂ ਮੈਂ ਪਿੱਛੇ ਵੀਡੀਓ ਹੈਗੀਆਂ ਨੇ ਤੁਹਾਨੂੰ ਮੈਂ ਉਹ ਵੀਡੀਓ ਵੀ ਆਪਣੇ ਮਤਲਬ ਕਿ ਦੱਸ ਪਾ ਦੂੰਗੀ। ਤੇ ਉਸ ਤੋਂ ਬਾਅਦ ਉਹ ਪ੍ਰਸ਼ਾਦ ਨੂੰ ਤੁਸੀਂ ਨੇ ਸਾਰਿਆਂ ਦੇ ਵਿੱਚ ਵਰਤਾ ਦੇਣਾ ਤੇ ਹਰ ਰੋਜ਼ ਇੱਕ ਜਪਜੀ ਸਾਹਿਬ ਜੀ ਦਾ ਪਾਠ ਤੇ ਇੱਕ ਚੌਪਈ ਸਾਹਿਬ ਜੀ ਦਾ ਪਾਠ ਉਸ ਵਾਸਤੇ ਕਰਨਾ ਜਿਹਦਾ ਰਿਸ਼ਤਾ ਨਹੀਂ ਹੋ ਰਿਹਾ। ਤੇ ਵਾਹਿਗੁਰੂ ਜੀ ਨੂੰ ਪਾਠ ਕਰਨ ਤੋਂ ਪਹਿਲਾਂ ਵੀ ਅਰਦਾਸ ਕਰਨੀ ਹੈ ਤੇ ਬਾਅਦ ਵਿੱਚ ਵੀ ਕਿ ਵਾਹਿਗੁਰੂ ਜੀ ਇਸ ਪਾਠ ਦਾ ਫਲ ਮੇਰੇ ਬੱਚੇ ਨੂੰ, ਬੱਚੀ ਨੂੰ, ਭੈਣ ਨੂੰ, ਭਰਾ ਨੂੰ, ਜਿਹਦੇ ਵਾਸਤੇ ਵੀ ਤੁਸੀਂ ਕਰਨਾ ਉਸ ਨੂੰ ਮਿਲੇ, ਤਾਂ ਕਿ ਉਹਦੇ ਜਿਹੜੇ ਸੰਜੋਗ ਨੇ ਕਿਸੇ ਵਧੀਆ ਗੁਰਸਿੱਖ ਪਰਿਵਾਰ ਦੇ ਨਾਲ ਮਿਲ ਜਾਣ ਤੇ ਜਿਹੜਾ ਉਹਨਾਂ ਦਾ ਰਿਸ਼ਤਾ ਹੈ ਵਾਹਿਗੁਰੂ ਜੀ ਉਹ ਤੁਸੀਂ ਨਿਭਾਉਣ ਵਾਲੇ ਹੋ, ਕਿਰਪਾ ਕਰਨੀ ਸਾਨੂੰ ਇਸ ਤਰੀਕੇ ਦੇ ਧੋਖੇਬਾਜ਼ ਹਨਾ ਲੋਕਾਂ ਤੋਂ ਬਚਾ ਕੇ ਰੱਖਣਾ, ਆਪ ਜੀ ਅੰਗ ਸੰਗ ਸਹਾਈ ਹੋ ਕੇ ਸਾਡੀ ਇਸ ਕਾਰਜ ਨੂੰ ਕਰਨਾ। ਦੇਖੋ ਇੱਕ ਚੀਜ਼ ਮੈਂ ਹੋਰ ਹੈ ਤੁਹਾਨੂੰ ਦੱਸਦੀ ਹਾਂ, ਇਹ ਤਿੰਨ ਤਰੀਕੇ ਨੇ, ਤੁਸੀਂ ਅਗਰ ਤਿੰਨੋਂ ਅਪਣਾਉਣਾ ਚਾਹੁੰਦੇ ਤਾਂ ਉਹ ਬਹੁਤ ਵਧੀਆ ਗੱਲ ਹੈ, ਨਹੀਂ ਤੁਸੀਂ ਕੋਈ ਵੀ ਅਪਣਾ ਸਕਦੇ ਹੋ, ਵਾਹਿਗੁਰੂ ਜੀ ਤੁਹਾਡੀ ਜ਼ਰੂਰ ਸੁਣਨਗੇ। ਅਗਰ ਤਿੰਨੋਂ ਅਪਣਾਓਗੇ ਤਾਂ ਉਸ ਤੋਂ ਵਧੀਆ। ਫਿਰ ਤੁਸੀਂ ਨੇ ਗੁਰੂ ਘਰ ਜਾ ਕੇ ਅਰਦਾਸ ਕਰਨੀ ਕਿ ਹੇ ਵਾਹਿਗੁਰੂ ਜੀ, ਜਿਸ ਦੇ ਬਾਰੇ ਵੀ ਦੇਖੋ ਤੁਸੀਂ ਅਰਦਾਸ ਕਰਨੀ ਹੈ ਉਸ ਦੇ ਨਿਮਿਤ ਇਹ ਮਤਲਬ ਕਿ ਕੰਮ ਕਰਨਾ ਹੈ।
ਕਿ ਅਸੀਂ ਇੰਨੇ ਦਿਨ, ਇਕਤਾਲੀ ਦਿਨ ਨਿਸ਼ਾਨ ਸਾਹਿਬ ਜੀ ਦੀ ਕੱਚੀ ਲੱਸੀ ਦੇ ਨਾਲ ਹਨਾ ਸੇਵਾ ਕਰਾਂਗੇ। ਤੇ ਜੋ ਵੀ ਤੁਸੀਂ ਚਾਹੁੰਦੇ ਹੋ ਹਨਾ, ਤੁਹਾਡੇ ਬੱਚੇ ਦਾ ਵਿਦੇਸ਼ ਦਾ ਜਿੱਦਾਂ ਕਿ ਪੱਕਾ ਨਹੀਂ ਹੋ ਰਿਹਾ ਜਾਂ ਕੋਈ ਨੌਕਰੀ ਨਹੀਂ ਮਿਲ ਰਹੀ, ਜਾਂ ਜਿੱਦਾਂ ਕਿ ਸਾਰੇ ਹੁਣ ਮੈਨੂੰ ਕੱਲ੍ਹ ਦੇ ਕਮੈਂਟ ਕਰ ਰਹੇ ਹੋ ਤੁਸੀਂ ਹਨਾ ਵੀ ਮੈਰਿਜ ਵਾਸਤੇ ਸਾਡੇ ਬੱਚੇ ਦੀ ਨਹੀਂ ਹੋ ਰਹੀ, ਸਾਡਾ ਬੱਚਾ ਮੰਨ ਨਹੀਂ ਰਿਹਾ, ਕੁਝ ਵੀ ਹੈਗਾ ਨਾ, ਤੁਸੀਂ ਜੋ ਵੀ ਤੁਹਾਡੇ ਮਨ ਦੇ ਵਿੱਚ ਇੱਛਾ ਹੈਗੀ ਉਹ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ। ਤੇ ਉਸ ਤੋਂ ਬਾਅਦ ਹਨਾ ਤੁਸੀਂ ਨੇ ਇਕਤਾਲੀ ਦਿਨ ਨਿਸ਼ਾਨ ਸਾਹਿਬ ਜੀ ਦੀ ਕੱਚੀ ਲੱਸੀ ਦੇ ਨਾਲ ਹਨਾ ਸੇਵਾ ਕਰਨੀ, ਤਾਂ ਵਾਹਿਗੁਰੂ ਜੀ ਤੁਹਾਡੀ ਅਰਦਾਸ ਜ਼ਰੂਰ ਸੁਣਨਗੇ। ਇਹ ਨਹੀਂ ਹੁੰਦਾ, ਜਦੋਂ ਵੀ ਆਪਾਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਤਾਂ ਭਰੋਸਾ ਜ਼ਰੂਰ ਰੱਖਿਆ ਕਰੋ ਕਿ ਵਾਹਿਗੁਰੂ ਜੀ ਮੇਰੀ ਇਸ ਅਰਦਾਸ ਨੂੰ ਜ਼ਰੂਰ ਪੂਰੀ ਕਰਨਗੇ ਤੇ ਵਾਹਿਗੁਰੂ ਜੀ ਤੁਹਾਡੀ ਉਹ ਚੀਜ਼ ਜ਼ਰੂਰ ਪੂਰੀ ਕਰਨਗੇ। ਤੇ ਤੀਸਰੀ ਗੱਲ ਦੇਖੋ, ਮੈਂ ਤੁਹਾਨੂੰ ਇਹ ਤਿੰਨ ਜਿਹੜੀਆਂ ਗੱਲਾਂ ਦੱਸੀਆਂ ਨੇ, ਤੁਸੀਂ ਟੋਟਕੇ ਲਾ ਲਓ ਜਾਂ ਤੁਸੀਂ ਇਸ ਚੀਜ਼ ਨੂੰ ਵਾਹਿਗੁਰੂ ਜੀ ਅੱਗੇ ਅਰਦਾਸ ਲਗਾ ਲਓ ਹਨਾ, ਇਹ ਬਿਲਕੁਲ ਤੁਸੀਂ ਭਰੋਸਾ ਰੱਖ ਕੇ ਕਰਿਓ, ਤੁਹਾਡੇ ਮਨ ਦੇ ਵਿੱਚ ਕੋਈ ਵੀ ਦੁਵਿਧਾ ਹੈ ਉਹ ਸਾਰੀ ਹਨਾ ਖਤਮ ਹੋ ਜੂਗੀ ਤੇ ਜੋ ਵੀ ਤੁਹਾਡੇ ਮਨ ਦੀ ਇੱਛਾ ਹੈ ਨਾ ਉਹ ਜ਼ਰੂਰ ਪੂਰੀ ਹੋਊਗੀ ਤੇ ਵਾਹਿਗੁਰੂ ਜੀ ਉਹ ਤੁਹਾਡੀ ਜ਼ਰੂਰ ਸੁਣਨਗੇ। ਤੇ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਅੱਗੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ ਹਨਾ। ਤੇ ਦੇਖੋ, ਕਈ ਭੈਣ ਭਰਾ ਨਾ ਸਿਰਫ ਨੁਕਸ ਕੱਢਣ ਤੇ ਲੱਗੇ ਰਹਿੰਦੇ ਨੇ ਹਨਾ, ਗਲਤੀਆਂ ਵੀ ਹਾਂ ਤੁਸੀਂ ਮੁੰਡਾ ਕੁੜੀ ਕਿਉਂ ਕਿਹਾ ਤੂੰ। ਇਹ ਮੈਨੂੰ ਇੱਕ ਵੀਰ ਨੇ ਕਮੈਂਟ ਕਰਿਆ, ਪਤਾ ਨਹੀਂ ਵੀਰ ਸੀ ਪਤਾ ਨਹੀਂ ਭੈਣ ਸੀ, ਵੈਸੇ ਉਹਦੇ ਮੈਨੂੰ ਆਈਡੀ ਤੋਂ ਪਤਾ ਨਹੀਂ ਲੱਗਿਆ ਕੁਛ। ਤੇ ਦੇਖੋ ਉਹਨੇ ਮੈਨੂੰ ਕਮੈਂਟ ਕੀਤਾ ਕਿ ਤੁਸੀਂ ਹਨਾ ਲੜਕਾ ਲੜਕੀ ਕਿਉਂ ਲਿਖਿਆ ਕਹਿੰਦੇ ਹੋ, ਤੁਸੀਂ ਹਨਾ ਕਿਉਂ ਲੜਕਾ ਲੜਕੀ ਲਿਖਦੇ ਹੋ, ਤੁਸੀਂ ਮੁੰਡਾ ਕੁੜੀ ਲਿਖਿਆ ਕਰੋ, ਤੁਸੀਂ ਆਪਦੇ ਚੈਨਲ ਦੇ ਉੱਪਰ ਹਨਾ ਮਾਂ ਕਾ ਪਿਆਰ ਕਿਉਂ ਲਿਖਿਆ, ਤੁਸੀਂ ਮਾਂ ਦਾ ਪਿਆਰ ਲਿਖੋ। ਵੀ ਦੇਖੋ ਇਹ ਚੀਜ਼ਾਂ ਕੋਈ ਗੱਲਾਂ ਕਰਨ ਵਾਲੀਆਂ ਹੁੰਦੀਆਂ ਨੇ, ਕੋਈ ਨੌਲੇਜ ਵਾਲੀ ਗੱਲ ਹੁੰਦੀ ਹੈ ਤਾਂ ਤੁਸੀਂ ਮੈਨੂੰ ਕਹਿ ਸਕਦੇ ਹੋ ਵੀ ਭੈਣੇ ਆਹ ਗੱਲ ਇਸ ਤਰੀਕੇ ਨਾਲ ਆਪਾਂ ਕਰੀਏ ਤਾਂ ਆਪਣਾ ਇਹ ਕਾਰਜ ਹੋ ਸਕਦਾ, ਜਿੱਦਾਂ ਕਿ ਉਹ ਮੈਨੂੰ ਭੈਣ ਨੇ ਦੱਸੀ ਹੈ। ਦੇਖੋ ਹਨਾ ਕਿੰਨਾ ਵਧੀਆ ਲੱਗਦਾ, ਸਿਰਫ ਨੁਕਸ ਕੱਢਣੇ ਆਪਾਂ ਹਨਾ। ਦੇਖੋ ਇਹ ਚੀਜ਼ ਅਗਲੇ ਦੀ ਪਰਸਨਲ ਚੀਜ਼ ਹੁੰਦੀ ਆ। ਜੇ ਆਪਾਂ ਕੁੜੀ ਮੁੰਡਾ ਕਹਿ ਦਾਂਗੇ ਜਾਂ ਫਿਰ ਵਿਆਹ ਦੇ ਕਾਰਡਾਂ ਦੇ ਵਿੱਚ ਵੀ ਆਪਾਂ ਹਨਾ ਸਪੁੱਤਰ ਲਿਖਦੇ, ਫਿਰ ਉੱਥੇ ਵੀ ਤੁਸੀਂ ਮੁੰਡਾ ਕੁੜੀ ਲਿਖਿਆ ਕਰੋ। ਇਦਾਂ ਦੀਆਂ ਛੋਟੀ ਛੋਟੀਆਂ ਗੱਲਾਂ ਨੂੰ ਹਨਾ ਇਸ਼ੂ ਨਾ ਬਣਾਇਆ ਕਰੋ। ਤੇ ਇੱਕ ਪਰਸੋਂ ਮੈਸੇਜ ਆਇਆ ਸੀਗਾ ਮੈਨੂੰ, ਕਮੈਂਟ ਆਇਆ ਸੀਗਾ ਨਾ, ਮੈਂ ਵੈਸੇ ਇਗਨੋਰ ਕਰ ਦਿੰਦੀ ਹੁੰਦੀ ਹਾਂ ਵੀ ਚਲੋ ਕੋਈ ਗੱਲ ਨਹੀਂ ਹੈ ਨਾ, ਵੀ ਜਿਹਦਾ ਜਿਹਦਾ ਜਿੱਦਾਂ ਦਾ ਮਾਈਂਡ ਹੁੰਦਾ ਨਾ ਉਦਾਂ ਦਾ ਦਾ ਉਹ ਕਰੀ ਜਾਂਦੇ ਨੇ। ਉਹ ਬੰਦਾ ਕੀ ਕਹਿੰਦੀ, ਜੇ ਤੂੰ ਕਿਸੇ ਬਾਰੇ ਜਾਣਦੀ ਨਹੀਂ ਤਾਂ ਐਵੇਂ ਬੋਲਣ ਦਾ ਕੋਈ ਫਾਇਦਾ ਨਹੀਂ ਹੁੰਦਾ ਹਨਾ। ਕਹਿੰਦੀ ਵਿਹਲੜ, ਕਹਿੰਦੀ ਊਈਂ ਬੋਲੀ ਜਾਂਦੀ ਹੈ। ਵੀ ਭੈਣੇ ਜਿੰਨਾ ਮੈਂ ਕੰਮ ਕਰਦੀ ਹਾਂ ਓਨਾ ਤਾਂ ਤੂੰ ਤੁਹਾਡਾ ਪੂਰਾ ਖਾਨਦਾਨ ਨਹੀਂ ਕਰਦਾ ਹੋਣਾ, ਪਰ ਮੈਂ ਬਹਿਸ ਨਹੀਂ ਕਰਨਾ ਚਾਹੁੰਦੀ। ਮੈਨੂੰ ਹੁੰਦਾ ਵੀ ਚਲੋ ਛੱਡੋ ਪਰੇ, ਵੀ ਕੀ ਬਹਿਸ ਕਰਨੀ ਆ। ਵੀ ਕਦੇ ਵੀ ਕਿਸੇ ਨੂੰ ਬੋਲਣ ਤੋਂ ਪਹਿਲਾਂ ਅਗਰ ਤੁਸੀਂ ਉਹਦੇ ਜੀਵਨ ਬਾਰੇ ਨਹੀਂ ਜਾਣਦੇ ਤਾਂ ਨਾ ਬੋਲੋ। ਦੇਖੋ ਮਨ ਦੇ ਵਿੱਚੋਂ ਦਰਸੀਸ ਹੀ ਨਿਕਲਦੀ ਆ, ਅਸੀਸ ਨਹੀਂ ਨਿਕਲਦੀ ਫਿਰ ਉਹਨੂੰ। ਠੀਕ ਹੈ, ਤੁਹਾਨੂੰ ਕੋਈ ਗੱਲ ਚੰਗੀ ਨਹੀਂ ਲੱਗਦੀ ਤਾਂ ਤੁਸੀਂ ਉਹਨੂੰ ਛੱਡ ਦਿਓ, ਸਕਿਪ ਕਰ ਦਿਓ। ਮੈਂ ਕਿਹੜਾ ਤੁਹਾਡਾ ਮੋਬਾਈਲ ਖੋਲ ਕੇ ਵੀਡੀਓ ਦਿਖਾਉਣੀ ਆ ਹਨਾ। ਗਲਤ ਬੋਲ ਕੇ ਉਹਦੀ ਆਤਮਾ ਨੂੰ ਦੁਖੀ ਨਾ ਕਰਿਆ ਕਰੋ, ਕਿਉਂਕਿ ਜਦੋਂ ਕਿਸੇ ਦੀ ਆਤਮਾ ਦਰਸੀਸ ਦਿੰਦੀ ਹੈ ਤਾਂ ਉਹਦਾ ਤੁਹਾਨੂੰ ਕੋਈ ਵੀ ਨਹੀਂ ਬਚਾ ਸਕਦਾ, ਚਾਹੇ ਤੁਸੀਂ ਜਿੰਨਾ ਮਰਜ਼ੀ ਕੁਝ ਵੀ ਕਰੀ ਚਲੋ। ਕਿਉਂਕਿ ਦੇਖੋ ਮੇਰੀ ਕੋਈ ਪਰਸਨਲੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ ਹਨਾ।
ਤੁਸੀਂ ਅਗਰ ਨਹੀਂ ਚੰਗਾ ਲੱਗਦਾ ਤਾਂ ਤੁਸੀਂ ਸਕਿਪ ਕਰ ਦਿਓ, ਅੱਗੇ ਚਲੇ ਜਾਓ। ਅਗਰ ਤੁਹਾਨੂੰ ਕੋਈ ਗੱਲ ਠੀਕ ਹੈ, ਤੁਹਾਨੂੰ ਪਤਾ ਹੈ ਵੀ ਦੀਦੀ ਆਹ ਗੱਲ ਇਦਾਂ ਕੀ, ਭੈਣੇ ਆਹ ਗੱਲ ਇਦਾਂ, ਤੁਸੀਂ ਮੈਨੂੰ ਦੱਸ ਸਕਦੇ ਹੋ। ਦੇਖੋ, ਮੈਂ ਸਿਰ ਮੱਥੇ ਲੈਣੀ ਨਹੀਂ ਵੀ ਹਾਂ, ਅਗਰ ਤੁਹਾਡੇ ਕੋਲ ਕੋਈ ਨੌਲੇਜ ਦੀ ਗੱਲ ਹੈ ਤਾਂ ਤੁਸੀਂ ਉਹ ਮੈਨੂੰ ਦੱਸੋ। ਤੇ ਉਹ ਉਹਨੇ ਵੀਡੀਓ ਤੇ ਕਮੈਂਟ ਕੀਤਾ, ਉਸਨੇ ਆਪਣੀ ਉਹ ਦੂਸਰੀ ਵੀਡੀਓ ਸੀ ਜਿਹੜੀ ਜਿਹਦੇ ਉੱਪਰ ਲਿਖਿਆ ਸੀਗਾ ਮੈਂ ਵੀ ਜਿਹੜੇ ਆਪਣੇ ਘਰ ਦੇ ਜੀ ਚਲੇ ਜਾਂਦੇ ਨੇ ਇਸ ਦੁਨੀਆ ਤੋਂ, ਵੀ ਉਹਨਾਂ ਦੀਆਂ ਤਸਵੀਰਾਂ ਆਪਾਂ ਸਾਹਮਣੇ ਹਨਾ ਲੌਬੀ ਦੇ ਵਿੱਚ ਜਿਵੇਂ ਲਗਾ ਲੈਂਦੇ ਆ ਜਾਂ ਬੈਡਰੂਮ ਦੇ ਵਿੱਚ ਲਗਾ ਲੈਂਦੇ ਆ, ਵੀ ਇਹ ਨਾ ਲਗਾਇਆ ਕਰੋ। ਕਿਉਂਕਿ ਦੇਖੋ, ਇਹ ਤਾਂ ਇੱਕ ਆਪਾਂ ਨੂੰ ਆਮ ਵੀ ਪਤਾ ਹੈ, ਹੁਣ ਆਪਣੇ ਸਾਹਮਣੇ ਆਪਣੇ ਪਿਆਰੇ ਦੀ ਫੋਟੋ ਲੱਗੀ ਹੋਈ ਹੈ, ਚਾਹੇ ਕਿਸੇ ਦਾ ਪਤੀ ਹੈ, ਚਾਹੇ ਕਿਸੇ ਦਾ ਪੁੱਤ ਹੈ, ਚਾਹੇ ਕਿਸੇ ਦਾ ਭਰਾ ਹੈ, ਹਨਾ, ਕੁਝ ਵੀ ਹੈ ਨਾ, ਤੇ ਆਪਾਂ ਨੂੰ ਉਸ ਨੂੰ ਦੇਖ ਕੇ ਉਹ ਫਿਰ ਪੁਰਾਣੀਆਂ ਯਾਦਾਂ ਆਉਂਦੀਆਂ ਨੇ। ਡਿਪਰੈਸ਼ਨ ਤਾਂ ਆਪਾਂ ਨੂੰ ਵੈਸੇ ਹੀ ਬਹੁਤ ਰਹਿੰਦੀ ਹੈ। ਅਗਰ ਆਪਾਂ ਆਪਣੇ ਫਿਊਚਰ ਦੇ ਵਿੱਚ ਹੀ ਜੇ ਹੋਈ ਜਾਵਾਂਗੇ ਤਾਂ ਆਪਣਾ ਜਿਹੜਾ ਪ੍ਰੈਜ਼ੈਂਟ ਹੈ ਤੇ ਆਉਣ ਵਾਲਾ ਹੈ ਨਾ, ਸੌਰੀ, ਪਾਸਟ ਦੇ ਵਿੱਚ ਜਿਉਂ ਹੀ ਜਾਵਾਂਗੇ ਤਾਂ ਜਿਹੜਾ ਆਪਣਾ ਪ੍ਰੈਜ਼ੈਂਟ ਹੈ ਤੇ ਆਉਣ ਵਾਲਾ ਫਿਊਚਰ ਹੈ ਉਹ ਆਪਾਂ ਬਿਲਕੁਲ ਖਰਾਬ ਕਰ ਲਾਂਗੇ। ਤੇ ਕਹਿੰਦੀ ਵੀ ਕਮਾਈ ਕਰਦੇ ਕਹਿੰਦੀ ਮਰ ਜਾਂਦੇ ਨੇ, ਫਿਰ ਕਹਿੰਦੀ ਕਹਿੰਦੇ ਆ ਵੀ ਤਸਵੀਰਾਂ ਵੀ ਨਾ ਲਗਾਓ। ਵੀ ਤੁਸੀਂ ਉਹ ਕਮਾਈ ਕਰਦੇ ਗਏ ਨੇ ਤਾਂ ਤੁਸੀਂ ਉਹਨਾਂ ਦੇ ਨਿਮਿਤ ਪੂਜਾ ਪਾਠ, ਕੋਈ ਦਸਵੰਧ ਕੱਢੋ, ਸਾਲ ਮਗਰੋਂ ਕੋਈ ਉਹਨਾਂ ਦੀ ਕਮਾਈ ਦੇ ਵਿੱਚੋਂ ਤੁਸੀਂ ਗਰੀਬਾਂ ਦੀ ਮਦਦ ਕਰੋ, ਤੁਸੀਂ ਗੁਰੂ ਸਾਹਿਬ ਨੂੰ ਘਰੇ ਲੈ ਕੇ ਆ ਕੇ ਬਾਣੀ ਪੜ੍ਹੋ, ਫਿਰ ਉਹਨਾਂ ਨੂੰ ਫਾਇਦਾ ਹੈ। ਤਸਵੀਰ ਲਗਾ ਕੇ ਆਪਾਂ ਕਿਹੜੀ ਸ਼ਰਧਾਂਜਲੀ ਦੇ ਰਹੇ ਹਾਂਗੇ? ਦੇਖੋ, ਸਾਰਿਆਂ ਦੇ ਘਰਾਂ ਦੇ ਵਿੱਚੋਂ ਅੱਜ ਕੱਲ ਤਕਰੀਬਨ ਕੋਈ ਹੋਊਗਾ ਜਿਹੜਾ ਸਾਰਾ ਪਰਿਵਾਰ ਸੁਖੀ ਵਸਦਾ ਨਹੀਂ, ਹਰ ਇੱਕ ਦਾ ਕੋਈ ਨਾ ਕੋਈ ਜਿਗਰੀ ਗਿਆ ਹੋਇਆ ਹੁੰਦਾ। ਕਿਸੇ ਤੇ ਉਂਗਲ ਚੱਕਣ ਤੋਂ ਪਹਿਲਾਂ ਖੁਦ ਆਪਦੇ ਵੱਲ ਦੇਖ ਲਿਆ ਕਰੋ ਵੀ ਅਸੀਂ ਬੋਲ ਕੀ ਰਹੇ ਹਾਂ। ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਹੁੰਦੇ ਹੋ, ਇਹ ਨਹੀਂ ਪਤਾ ਵੀ ਉਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਸੋਡੇ ਨਾਲੋਂ ਵੀ ਪਿਆਰੇ ਉਹਨਾਂ ਦੇ ਗਏ ਹੋਏ ਹੋਣ। ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਹੈਗਾ ਵੀ ਸਿਰਫ ਫੋਟੋ ਲਗਾ ਕੇ ਆਪਾਂ ਉਹਨਾਂ ਨੂੰ ਯਾਦ ਕਰ ਸਕਦੇ ਹਾਂ। ਉਹਨਾਂ ਦੀਆਂ ਯਾਦਾਂ ਆਪਣੇ ਹਿਰਦੇ ਦੇ ਵਿੱਚ ਵਸਦੀਆਂ ਨੇ। ਉਹਨਾਂ ਵਾਸਤੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਉਹਨਾਂ ਦੀ ਕਮਾਈ ਦੇ ਵਿੱਚੋਂ ਦਸਵੰਧ ਕੱਢੋ, ਉਹਨਾਂ ਦੀ ਕਮਾਈ ਦੇ ਵਿੱਚੋਂ ਤੁਸੀਂ ਗੁਰੂ ਸਾਹਿਬਾਨ ਜੀ ਨੂੰ ਘਰੇ ਲਿਆ ਕੇ ਪਾਠ ਕਰਵਾਓ ਤਾਂ ਕਿ ਉਹਨਾਂ ਦਾ ਵੀ ਭਲਾ ਹੋਵੇ ਤੇ ਤੁਹਾਡੇ ਘਰ ਦਾ ਵੀ ਭਲਾ ਹੋਵੇ। ਦੇਖੋ, ਮੈਂ ਥੋੜੀ ਜਿਹੀ ਇਮੋਸ਼ਨਲ ਆ ਕਿਉਂਕਿ ਜਦੋਂ ਮੈਨੂੰ ਕੋਈ ਇਦਾਂ ਦਾ ਕਮੈਂਟ ਕਰ ਦਿੰਦਾ ਨਾ, ਫਿਰ ਮੈਨੂੰ ਬਹੁਤ ਗੁੱਸਾ ਆਉਂਦਾ ਨਾ, ਕਿਉਂਕਿ ਮੈਂ ਨਹੀਂ ਚਾਹੁੰਦੀ ਹੁੰਦੀ ਵੀ ਮੇਰੇ ਅੰਦਰੋਂ ਕਿਸੇ ਦੇ ਪ੍ਰਤੀ ਕੋਈ ਮਾੜਾ ਸ਼ਬਦ ਨਿਕਲੇ। ਪਰ ਜਦੋਂ ਹਨਾ ਕਹਿੰਦੇ ਹੁੰਦੇ ਨੇ ਦਿਲ ਦੁਖਦਾ, ਆਤਮਾ ਦੁਖਦੀ ਹੈ ਹਨਾ, ਫਿਰ ਆਟੋਮੈਟਿਕ ਹੀ ਮਾੜਾ ਸ਼ਬਦ ਨਿਕਲ ਜਾਂਦਾ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਕਿ ਜਿਹਨੂੰ ਨਹੀਂ ਚੰਗੀ ਲੱਗਦੀ ਹੁੰਦੀ ਵੀਡੀਓ, ਸਕਿਪ ਕਰ ਦਿਓ ਜਾਂ ਤੁਸੀਂ ਬੰਦ ਕਰ ਦਿਓ ਹਨਾ, ਪਰ ਇਦਾਂ ਦਾ ਕੋਈ ਵੀ ਕਮੈਂਟ ਨਾ ਕਰਿਆ ਕਰੋ ਜਿਹਦੇ ਨਾਲ ਦੂਸਰੇ ਦੇ ਮਨ ਨੂੰ ਦੁੱਖ ਪਹੁੰਚੇ। ਮੈਂ ਕਦੇ ਵੀ ਤੁਹਾਨੂੰ ਕਿਸੇ ਨੂੰ ਗਲਤ ਨਹੀਂ ਬੋਲਦੀ, ਕਿਸੇ ਨੂੰ ਗਲਤ ਰਸਤੇ ਨਹੀਂ ਪਾਉਂਦੀ, ਸਿਰਫ ਗੁਰਬਾਣੀ ਦੇ ਮੁਤਾਬਿਕ ਜੋ ਵੀ ਹੈ ਠੀਕ ਹੈ। ਤੁਸੀਂ ਮੈਨੂੰ ਪੁੱਛਿਆ ਤਾਂ ਮੈਂ ਇਹ ਅੱਜ ਵੀਡੀਓ ਬਣਾਤੀ, ਤਾਂਹੀਓ ਮੈਂ ਕੱਲ ਨਹੀਂ ਦੱਸਿਆ ਸੀ ਇਸ ਚੀਜ਼ ਬਾਰੇ, ਕਿਉਂਕਿ ਫਿਰ ਗਲਤ ਕਮੈਂਟ ਆਉਣ ਲੱਗ ਜਾਂਦੇ ਨੇ ਵੀ ਦੀਦੀ ਓਕੇ ਨਾ ਵੀ ਇਦਾਂ ਦੀਆਂ ਗੱਲਾਂ ਟੋਟਕੇ ਦੱਸਦੇ ਹੋ ਨਾ। ਵੀ ਦੇਖੋ, ਇੱਕ ਜਿਹੜੀ ਮੈਂ ਬਜ਼ੁਰਗਾਂ ਤੋਂ ਸਿੱਖੀਆਂ ਹੋਈਆਂ ਚੀਜ਼ਾਂ ਨੇ ਉਹ ਮੈਂ ਤੁਹਾਡੇ ਤੱਕ ਲੈ ਕੇ ਆਉਂਦੀ ਹੁੰਦੀ ਹਨਾ। ਤੇ ਚਲੋ, ਗੱਲਾਂ ਬਾਤਾਂ ਬਹੁਤ ਦੂਰ ਪਹੁੰਚ ਗਈਆਂ ਤੇ ਆਪਾਂ ਦੱਸਦੇ ਹਾਂ ਵੀ ਜਿਹੜਾ ਤੁਸੀਂ ਨੇ ਹਨਾ ਉਹ ਰੱਖਿਆ ਹੈਗਾ ਉਸ ਦਾ ਕੀ ਕਰਨਾ ਹੈ।
ਉਸ ਨੂੰ ਓਨਾ ਚਿਰ ਬਿਲਕੁਲ ਨਹੀਂ ਛੇੜਨਾ, ਉਹ ਇੰਨੀ ਉੱਚੀ ਜਗ੍ਹਾ ਰੱਖਣਾ ਜਿੱਥੇ ਕੋਈ ਉਤਾਰ ਨਾ ਸਕੇ, ਜਿੱਦਾਂ ਕਿ ਸਫਾਈ ਵਗੈਰਾ ਕਰਦੇ ਹੋ ਕੋਈ ਉਹਨਾਂ ਨੂੰ ਕੁਛ ਨਾ ਕਰ ਸਕੇ। ਤੇ ਜਦੋਂ ਵੀ ਤੁਹਾਡਾ ਬੱਚਾ ਬੱਚੀ ਭੈਣ ਭਰਾ ਜਿਹਦਾ ਵੀ ਹੈਗਾ ਰਿਸ਼ਤਾ ਹੋ ਜਾਂਦਾ, ਵਿਆਹ ਹੋ ਜਾਂਦਾ, ਉਸ ਤੋਂ ਬਾਅਦ ਉਸ ਨੂੰ ਉਤਾਰ ਕੇ ਤੁਸੀਂ ਜਿਹੜਾ ਰੱਖਿਆ ਹੋਇਆ ਆਪਣੇ ਲਾਲ ਕੱਪੜੇ ਵਿੱਚ, ਉਹਨੂੰ ਕਿਸੇ ਚੱਲਦੇ ਪਾਣੀ ਦੇ ਵਿੱਚ ਤੇਰੇ ਆਉਣਾ ਤੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ। ਸ਼ੁਕਰਾਨੇ ਵਜੋਂ ਤੁਸੀਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਵਾ ਦਿਓ, ਅਖੰਡ ਪਾਠ ਸਾਹਿਬ ਜੀ ਪ੍ਰਕਾਸ਼ ਕਰਵਾ ਲਓ, ਚਾਹੇ ਸਹਿਜ ਪਾਠ ਜੀ ਪ੍ਰਕਾਸ਼ ਕਰਵਾ ਲਓ। ਤੇ ਇੱਕ ਜਪਜੀ ਸਾਹਿਬ ਜੀ ਦਾ ਪਾਠ ਦੇਖੋ ਡੇਲੀ ਜ਼ਰੂਰ ਕਰਨਾ ਹੀ ਕਰਨਾ ਤੇ ਚੌਪਈ ਸਾਹਿਬ ਜੀ ਦਾ ਪਾਠ ਵੀ ਜ਼ਰੂਰ ਕਰਨਾ। ਅਗਰ ਹੋ ਸਕੇ ਤਾਂ ਘੱਟੋ ਘੱਟ ਸੁਖਮਨੀ ਸਾਹਿਬ ਜੀ ਦੇ ਪਾਠ ਸ਼ੁਰੂ ਕਰੋ ਤਾਂ ਕੋਈ ਵੀ ਤੁਹਾਡਾ ਕਾਰਜ ਨਹੀਂ ਹੈਗਾ ਜਿਹੜਾ ਨਾ ਹੋਵੇ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਆਪਾਂ ਮਿਲਾਂਗੇ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਜੀ।